ਆ ਸ਼ਾਟ ਲੈ ਲਿਓ ਇੱਕ ਕਰ ਦਿਓ ਨਾਲ।
ਸੋ ਅੱਜ ਇਹ ਮੁੰਡੇ ਨੂੰ ਗੋਲਡਨ ਹੱਟ ਵੱਲੋਂ ਜਿਹੜੀ ਇੱਕ ਅ, ਗੱਡੀ ਨਿਕਲੀ ਆਪਾਂ ਗੱਲਬਾਤ ਕਰ ਲੈਂਦੇ ਆ ਕਿਸ ਤਰ੍ਹਾਂ ਦੇ ਇਹਦੇ ਨਾਲ ਜਿਹੜੀ ਗੱਡੀ ਨਿਕਲੀ ਤੁਹਾਨੂੰ?
ਮੇਰੀਆਂ 100 ਐਂਟਰੀਆਂ ਹੋ ਗਈਆਂ ਸੀਗੀਆਂ, ਮੇਰਾ ਕਾਰਡ ਜਮ੍ਹਾਂ, ਉਸ ਤੋਂ ਬਾਅਦ ਗੱਡੀ ਨਿਕਲੀ ਹੈ ਜੀ ਮੈਨੂੰ।
ਤੇ ਮਤਲਬ ਕਿਸ ਤਰ੍ਹਾਂ ਦੇ ਤੁਹਾਨੂੰ ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਤੁਹਾਨੂੰ
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ ਮੈਨੂੰ, ਬਹੁਤ ਜ਼ਿਆਦਾ। ਮੈਨੂੰ ਸਮਝ ਹੀ ਨਹੀਂ ਆ ਰਿਹਾ ਮੈਂ ਬੋਲਾਂ ਕੀ ਸੱਚੀ ਬਹੁਤ ਜ਼ਿਆਦਾ।
ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ?
ਮੈਂ ਪਟਿਆਲੇ ਤੋਂ।
ਤੇ ਕਿਸ ਤਰ੍ਹਾਂ ਇੱਥੋਂ ਦਾ ਮਤਲਬ ਪਿਆ ਵੀ ਮਤਲਬ ਗੋਲਡਨ ਹੱਟ ਵਿੱਚ ਜਿਹੜੀਆਂ ਐਂਟਰੀਆਂ ਹੁੰਦੀਆਂ ਨੇ ਕਿਸ ਤਰ੍ਹਾਂ ਪਤਾ ਲੱਗਿਆ ਵੀ ਗੋਲਡਨ ਹੱਟ ਦੇ ਵਿੱਚ ਐਂਟਰੀਆਂ ਹੁੰਦੀਆਂ
ਕਿਵੇਂ ਜੀ? ਮੈਂ ਸ਼ੁਰੂ ਤੋਂ ਹੀ ਵੈਸੇ ਗੋਲਡਨ ਹੱਟ ਤੇ ਹੀ ਰੁਕਦਾ ਜੀ, ਆਪਣਾ ਇਹ ਖੜੇ ਆ ਜੀ, ਇਹਨਾਂ ਨੇ ਸਾਰਿਆਂ ਨੇ ਦੱਸਿਆ ਜੀ।
ਹਾਂਜੀ ਅੱਛਾ
ਹਾਂਜੀ ਹਾਂ, ਸਭ ਤੋਂ ਬਾਅਦ ਸਭ ਤੋਂ ਪਹਿਲਾ ਕਾਰਡ ਵੈਸੇ ਮੇਰਾ ਜਮ੍ਹਾਂ ਹੋਇਆ ਸੀਗਾ ਗੋਲਡਨ।
ਤੇ ਅੱਜ ਕੀ ਕਹਿਣਾ ਚਾਹੁੰਦੇ ਹੋ ਉਸ ਮੌਕੇ ਤੇ
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਰਾਮ ਸਿੰਘ ਰਾਣਾ ਜੀ ਦਾ, ਦਿਲੋਂ ਧੰਨਵਾਦੀ ਹਾਂ ਜੀ ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਜੀ।
ਹਾਂ ਹੂੰ ਡਰਾਈਵਰ ਭਾਈਆਂ ਲਈ ਕਿਸ ਤਰ੍ਹਾਂ ਦਾ ਮਤਲਬ ਤੁਹਾਡੇ ਲਈ ਸੰਦੇਸ਼ ਆ
ਡਰਾਈਵਰ ਭਾਈਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਜੀ, ਵੱਧ ਤੋਂ ਵੱਧ ਗੋਲਡਨ ਹੱਟ ਤੇ ਰੁਕੋ, ਆਪਣਾ ਪੈਸੇ ਪਿੱਛੇ ਨਾ ਭੱਜੋ ਵੀ ਕੋਈ 100 ਦਿੰਦਾ ਆ, 200 ਦਿੰਦਾ ਆ, ਵੱਧ ਤੋਂ ਵੱਧ ਗੋਲਡਨ ਹੱਟ ਨਾਲ ਜੁੜੋ।
ਹੂੰ ਤੇ ਮਤਲਬ ਕੀ ਕੰਮ ਕੀ ਕਰਦੇ ਹੋ? ਮਤਲਬ ਕਿਸ ਤਰੀਕੇ ਜਿਹੜੀ ਗੱਡੀ ਦੀ ਆਪ- ਆਪਣੀ ਗੱਡੀ ਚਲਾਉਂਦੇ ਹੋ ਕਿ ਪਹਿਲਾਂ ਕਿਤੇ ਚਲਾਉਂਦੇ
ਉਹ ਕੁੜੀ
ਨਹੀਂ ਨਹੀਂ, ਪਹਿਲਾਂ ਚਲਾਨਾ ਹੀ ਕਿਸੇ ਦੀ।
ਹਾਂ
ਉਹ ਕੁੜੀ ਨੂੰ ਵੀ ਲੈ ਲਿਓ ਠੀਕ ਹੈ ਮਾੜੀ ਜਿਹੀ ਵੀਡੀਓ
ਜੀ
ਹਾਂਜੀ,
ਕੁੜੀ ਨੂੰ ਲਿਆਈ ਵੀਰੇ ਉਰੇ ਹੀ ਲਿਆਈ ਖੜ ਜਾ ਇੱਕ
ਅੱਜ ਇੰਡੀ ਮਤਲਬ ਲੈ ਕੇ ਜਾ ਰਹੇ ਹੋ ਗੱਡੀ ਲੈ ਕੇ ਜਾ ਰਹੇ ਹੋ ਤਾਂ ਫਿਰ ਹੁਣ ਕਿਸ ਤਰ੍ਹਾਂ ਕੀ ਵਿਚਾਰ ਆਉਣ ਵਾਲੇ ਸਮੇਂ ਦਾ ਕਿਸ ਤਰ੍ਹਾਂ ਪਲਾਨ ਹੈ?
ਬਸ ਸਰਪ੍ਰਾਈਜ਼ ਦੇਣਾ ਜੀ ਸਾਰਿਆਂ ਨੂੰ ਘਰ ਜਾ ਕੇ। ਹਾਲੇ ਫੋਨ ਤਾਂ ਨਹੀਂ ਕੀਤਾ ਵੈਸੇ ਕਿਸੇ ਨੂੰ।
ਅੱਛਾ
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਜ਼ਿਆਦਾ ਵਧੀਆ,
ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਗੁੜੀਆ ਦਾ ਨਾਮ
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ।
ਖੜਾ ਹੋ ਕੇ ਫੋਨ ਲੈ ਲੈ ਇੰਨੇ ਪਰਚੀ ਕੱਢੀ ਭਾਈ ਕਿਸਮਤ ਬਦਲ ਗਈ।
ਦੇਖੋ ਜੀ ਮਾੜਾ ਹੋਇਓ ਫਿਰ ਸੋ ਇਹ ਉਹ ਕੁੜੀ ਜਿਸ ਜਦੋਂ ਨਾਮ ਕੱਢ ਰਹੀ ਸੀ ਤਾਂ ਕੁੜੀ ਨੇ ਨਾਮ ਕੱਢਿਆ ਆਪਾਂ ਸਰ ਕੀ ਨਾਮ ਬੱਚੇ ਤੇਰਾ ਤੇ ਅੱਜ ਤੁਸੀਂ ਜਿੱਥੇ ਖੜੇ ਹੋ ਗੱਡੀ ਨਿਕਲੀ ਆ ਉਹਨਾਂ ਲਈ ਕਿਸ ਤਰ੍ਹਾਂ ਦੇਖਦੇ ਹੋ ਖੁਸ਼ੀ ਮਹਿਸੂਸ ਹੋ ਰਹੀ ਹੈ?
ਹਾਂਜੀ, ਬਹੁਤ ਜ਼ਿਆਦਾ
ਚਲੋ ਠੀਕ ਹੈ ਜੀ ਓਕੇ ਇਹਨੂੰ ਬੋਲਣਾ।
ਵੱਡੀ ਗੱਡੀ ਦਾ ਮਾਲਕ ਬਣਾ ਦਿੱਤਾ ਗਿਆ। ਤਸਵੀਰਾਂ ਦੇਖ ਸਕਦੇ ਹੋ ਕਿ ਇਹ ਨੌਜਵਾਨ ਅੱਜ ਆਪਣੀ ਗੱਡੀ ਦਾ ਮਾਲਕ ਬਣ ਚੁੱਕਿਆ। ਗੱਲਬਾਤ ਵੀ ਕਰ ਲੈਂਦੇ ਹਾਂ।
ਬੋਲੇ ਸੋ ਨਿਹਾਲ।
ਕਿਵੇਂ ਮਹਿਸੂਸ ਕਰਦੇ ਹੋ ਜੀ ਅੱਜ?
ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਜੀ। ਮੈਂ ਸੋਚਿਆ ਨਹੀਂ ਸੀਗਾ ਵੀ ਮੇਰੇ ਕੋਲ ਵੀ ਗੱਡੀ ਹੋਊਗੀ, ਸੱਚੀ ਅੱਜ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਜੀ।
ਤੇ ਜਦੋਂ ਜਿਹੜਾ ਇਨਾਮ ਨਿਕਲ ਰਿਹਾ ਸੀ, ਕਾਫੀ ਤੁਸੀਂ ਜਿਹੜਾ ਐਕਸਾਈਟਡ ਵੀ ਸੀਗੇ ਤੇ ਪਰਚੀ ਵੀ ਵਾਪਸ ਜਾ ਰਹੀ ਸੀ, ਕਦੇ ਬਾਹਰ ਆ ਰਹੀ ਸੀ, ਤੇ ਕਿਵੇਂ ਲੱਗ ਰਿਹਾ ਸੀ ਉਦੋਂ? ਨੰਬਰ ਦੇ ਡਿਜਿਟ ਵੀ ਤੁਹਾਨੂੰ ਭੁੱਲ ਗਏ ਸੀ ਆਪਣੇ।
ਮੈਂ ਸੱਚੀ ਮੈਂ ਬੌਂਦਲ ਗਿਆ ਸੀਗਾ ਇੱਕ ਹਿਸਾਬ ਨਾਲ ਤਾਂ। ਮੈਂ ਉੱਠ ਕੇ ਵੈਸੇ ਜਾਣ ਲੱਗਿਆ ਸੀਗਾ ਜਦੋਂ ਸੈਕਿੰਡ ਪ੍ਰਾਈਜ਼ ਨਿਕਲਿਆ, ਫਿਰ ਮੈਂ ਸੋਚਿਆ ਨਹੀਂ ਵੀ ਮੈਂ ਬੈਠਾ ਰਵਾਂ, ਤੇ ਜਦੋਂ ਮੈਂ ਸੱਚੀ ਆਪਣਾ ਨੰਬਰ ਹੀ ਭੁੱਲ ਗਿਆ ਸੀਗਾ, ਫੋਨ ਨੰਬਰ। ਮੈਨੂੰ ਬਹੁਤ ਜ਼ਿਆਦਾ ਵਧੀਆ।
ਤੇ ਹੁਣ ਗੱਡੀ ਲੈ ਕੇ ਜਾ ਰਹੇ ਹੋ, ਪਹਿਲਾਂ ਕਿੱਥੇ ਜਾਓਗੇ ਸਭ
ਪਹਿਲਾਂ ਗੁਰਦੁਆਰਾ ਸਾਹਿਬ ਜਾਣਾ ਜੀ।
ਅੱਗੇ ਹੁਣ ਕੀ ਕਰਨਾ ਚਾਹੁੰਦੇ ਹੋ? ਹੁਣ ਗੱਡੀ ਤੁਹਾਡੇ ਕੋਲੇ ਆ ਤੇ ਅਗਲਾ ਹੁਣ ਕੀ ਕਦਮ ਹੋਊ?
ਵੱਧ ਤੋਂ ਵੱਧ ਆਪਾਂ ਗੋਲਡਨ ਹਾਰਟ ਤੇ ਆਪਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਗੋਲਡਨ ਹਾਰਟ ਤੇ ਰੁਕੋ ਤੇ ਆਪਣਾ ਜੁੜੋ, ਪਰਿਵਾਰ ਬਣਾਓ ਆਪਣਾ, ਗੋਲਡਨ ਹਾਰਟ ਨਾਲ ਜੁੜੋ ਵੱਧ ਤੋਂ ਵੱਧ।
ਰਾਮ ਸਿੰਘ ਰਾਣਾ ਜੀ ਸਾਡੇ ਨਾਲ ਮੌਜੂਦ ਨੇ। ਸਾਰਾ ਇੱਕ ਨਵੀਂ ਸ਼ੁਰੂਆਤ ਕੀਤੀ ਆ ਡਰਾਈਵਰ ਵੀਰਾਂ ਦਾ ਜਿਹੜਾ ਜੀ- ਜੀਵਨ ਪੱਧਰ ਉੱਚਾ ਚੁੱਕਣ ਦੇ ਲਈ।
भाई जी, हर आदमी मान सम्मान के लिए जा- जीता है। समाज में हर आदमी को मान सम्मान की भूख होती है। रोटी की भूख तो पेट भर लेता है आदमी पेट, लेकिन मान सम्मान, अगर हम किसी को मान सम्मान देंगे तो उसके लिए शायद उससे बढ़ के कुछ नहीं होता। और मेरे को बड़ी खुशी है कि एक सात साढ़े सात हजार तनख्वाह वाला भाई जो मतलब इतना, इससे ज़्यादा मेरे को प्राउड फील हो रहा है। अगर किसी गड्डी मालिक की निकलती तो वो उसकी किस्मत थी, लेकिन एक जो असली हकदार परमात्मा है ना, वो पता नहीं किस्मत कब खोल देता है। तो आज ये लगभग 11 लाख की गाड़ी जो इसको हम गिफ्ट कर रहे हैं, ये नई गाड़ी ले बेटा पकड़ो ये चाबी, ये अब आज से आपकी है।
ਬੋਲੇ ਸੋ ਨਿਹਾਲ।
और भाइयों से भी यही अपील करेंगे कि आप अलग नहीं हो, सारा ड्राइवर समाज, सारा भाईचारा हमारा, जितना भी ड्राइवर भाईचारा पूरे इंडिया से मैं अपील करूंगा कि आप गोल्डन हट के साथ जुड़े। इस बार एक गाड़ी निकली है, अगली बार हम इकट्ठी तीन गाड़ी, एक टेम्पो ट्रेवल, एक डिजायर और एक अर्टिगा फिर निकलेगी। तो सभी भाई गोल्डन हट से जुड़े रहें और अपनी किस्मत में आजमाएं और आपके मान सम्मान में किसी भी तरह की, आपके पूरे परिवार की, आपके मान सम्मान में कोई भी परमात्मा ना करे किसी परिवार के साथ या ड्राइवर भाई के साथ कोई दिक्कत हो जाए, उसके लिए भी गोल्डन हट सदा आपके साथ कंधे से कंधा मिला के खड़ा रहेगा। और सभी भाइयों से यही अपील करेंगे कि ज़्यादा से ज़्यादा
और और जैसे ये गाड़ी गाड़ी निकलती है, जैसे असेसरी का होता है, बाद में जो अ, नाम करवाने की गाड़ी होती है, वो भी क्या आप करवा के देते हैं ये गाड़ी
नहीं ये गाड़ी गोल्डन हट के नाम है, लेकिन हम इनसे एफिडेविट लेंगे और एफिडेविट देंगे कि ये हमने गाड़ी इनको गिफ्ट में दी है।
हम्म जी।
हाँ जी।
ਤੇ ਕੀ ਕਹਿਣਾ ਚਾਹੁੰਦੇ ਹੋ ਡਰਾਈਵਰ ਜਿਹੜੇ ਵੀਰ ਨੇ ਤੇ ਕੀ
ड्राइवर वीरों के लिए एक ही मैसेज है मेरा आज कि आप एक उम्मीद हर आदमी को होती है और आपकी उम्मीद पता नहीं कब हरी हो जाए, तो ज़्यादा से ज़्यादा गोल्डन हट पे रुकें। और सभी भाइयों से यही अपील करेंगे, गोल्डन हट आपका अपना है, किसी और का नहीं है। आप जितना ज़्यादा वहाँ रुकोगे उससे ज़्यादा आपको रिटर्न देगा गोल्डन हट आपके लिए। तो सभी भाइयों से यही अपील करेंगे। Thank you.
ਸੋ ਦੇਖ ਸਕਦੇ ਹੋ ਤਸਵੀਰਾਂ ਕਿ ਜਿਹੜੀ ਇਹ ਕਾਰ ਆ।
जो।